ਮਿੰਟੂ ਜੀ, ਇੱਕ ਗੱਲਬਾਤ ਆਪਾਂ ਹੋਰ ਕਰ ਲਈਏ। ਪੰਜਾਬ ਦੇ ਜਿਹੜੇ ਹਾਲਾਤ ਹੈ ਨਾ, ਉਹ ਦਿਨੋਂ ਦਿਨ ਜਿਹੜੇ ਨਾ ਬਦਤਰ ਹੀ ਹੁੰਦੇ ਜਾਂਦੇ ਆ।
ਜੀ।
ਪਹਿਲਾਂ ਇਹ ਹੁੰਦਾ ਸੀ ਕਿ ਭਾਈ ਰਾਹ ਗਲੀ ਦੇ ਵਿੱਚ ਬੰਦਾ ਸੇਫ ਨਹੀਂ ਹੈ, ਜਾਂ ਕਿਤੇ ਹੋਰ ਆਪਾਂ ਵੇਖਦੇ ਸੀ ਰਾਤ ਬਰਾਤੇ ਬੰਦਾ ਸੇਫ ਨਹੀਂ ਹੈ।
ਜੀ,
ਹੁਣ ਤਾਂ ਜਿਹੜੇ ਪੜ੍ਹਨ ਦੇ ਟਿਕਾਣੇ ਆ, ਪੜ੍ਹਨ ਦੀਆਂ ਸੰਸਥਾਵਾਂ ਨੇ, ਉੱਥੇ ਵੀ ਮੁੰਡੇ ਕੁੜੀਆਂ ਸੇਫ ਨਹੀਂ ਹੈ। ਆਹ ਸਰਾਭੇ ਦੇ ਵਿੱਚ ਕੀ ਹੋਇਆ ਜੀ, ਇੱਕ ਕੁੜੀ 'ਤੇ ਹਮਲਾ ਕਰਤਾ, ਉਹ ਵੀ ਕਾਲਜ ਦੇ ਵਿੱਚ, ਕਾਲਜ ਕੈਂਪਸ ਦੇ ਵਿੱਚ।
ਕਿੱਥੇ ਹੋਇਆ?
ਸਰਾਭੇ।
ਅੱਛਾ, ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਧਰਤੀ ਤੇ।
ਹੂੰ ਹੂੰ ਜੀ।
ਬਈ ਗੱਲ ਇਹ ਆ ਕਿ ਇਹ ਤੇ ਬੜੀ ਸ਼ਰਮਨਾਕ ਘਟਨਾ ਹੈ
ਹੂੰ
ਜਿਹੜੀ ਮੈਂ ਪੜ੍ਹੀ ਆ ਖਬਰ, ਕਿ ਦੱਸਦੇ ਆ ਕਿ ਤਿੰਨ ਜਿਹੜੇ ਇਹ ਸੀਗੇ ਸਿਰਫਿਰੇ ਤਿੰਨ, ਤੇ ਉਹ ਮਤਲਬ ਕਿ ਇਸ ਤਰ੍ਹਾਂ ਸ਼ਾਮ ਦੇ ਟਾਈਮ ਕੰਪਲੈਕਸ ਦੇ ਵਿੱਚ ਦਾਖਲ ਹੁੰਦੇ, ਛੇੜਛਾੜ ਕੀਤੀ ਆ ਤੇ ਵਿਰੋਧ ਕਰਨ ਤੇ ਉਹਨਾਂ ਤੇ ਕੁੜੀ ਦੇ ਲੀੜੇ ਪਾੜੇ ਆ।
ਅਣਪਛਾਤੇ ਕਹਿ ਰਹੇ ਆ ਬੰਦੇ। ਹੂੰ ਹੂੰ ਬਿਲਕੁਲ।
ਦੇਖੋ, ਅੱਗੇ ਆਪਾਂ ਪਟਿਆਲੇ ਯੂਨੀਵਰਸਿਟੀ ਦੀ ਗੱਲ ਕੀਤੀ ਸੀ ਕਿ ਕਿਵੇਂ ਉਹ ਮਲੰਗ ਜਿਹਾ ਬੰਦਾ ਆਉਂਦਾ ਸਕੂਟੀ ਤੇ ਤੇ ਨੰਗਾ ਹੋ ਜਾਂਦਾ ਕੁੜੀਆਂ ਦੇ ਸਾਹਮਣੇ।
ਹੂੰ ਜੀ। ਹੂੰ
ਅੱਜ ਤੱਕ ਉਹਦੀ ਗ੍ਰਿਫਤਾਰੀ ਦੀ ਖਬਰ ਹੀ ਨਹੀਂ ਆਈ, ਹਾਲਾਂਕਿ ਸੀਸੀਟੀਵੀ 'ਚ ਕਲੀਅਰਲੀ ਉਹਦੀ ਫੋਟੋ ਦਿਖ ਗਈ ਸੀਗੀ।
ਹੂੰ ਜੀ।
ਸਾਹਿਬ, ਅੱਗੇ ਇੱਕ ਯੂਨੀਵਰਸਿਟੀ ਦੇ ਵਿੱਚ ਇਸ ਤਰ੍ਹਾਂ ਹੋਇਆ, ਯੂਪੀ ਦੀ ਯੂਨੀਵਰਸਿਟੀ ਦੇ ਵਿੱਚ, ਜਿੱਥੇ ਭਾਜਪਾ ਦੇ IT cell ਨਾਲ ਜੁੜੇ ਕੁਝ ਬੰਦਿਆਂ ਨੇ ਜਾ ਕੇ ਕੰਪਲੈਕਸ ਦੇ ਵਿੱਚ ਬਹੁਤ ਕਹਿ ਲਓ ਕਿ ਕੁੜੀ ਦੇ ਨਾਲ ਦਰਿੰਦਗੀ ਕੀਤੀ, ਉਹ ਤੇ ਚਲੋ ਫੜੇ ਗਏ।
ਜੀ। ਹੂੰ ਹੂੰ ਜੀ।
ਇਹ ਕੌਣ ਨੇ? ਇੱਕ ਤੇ ਸ਼ਹੀਦਾਂ ਦੀ ਧਰਤੀ, ਇੱਕ ਪੰਜਾਬ ਦੀ ਧਰਤੀ, ਅਸ ਜਿੱਥੇ ਧੀ ਭੈਣ ਨੂੰ ਬੜੀ ਇੱਜ਼ਤ ਦਿੱਤੀ ਜਾਂਦੀ ਆ, ਪਰ ਇਹ ਕਹਿਣ ਕੂਣ ਦੀਆਂ ਗੱਲਾਂ ਨੇ।
ਹੂੰ ਦੂਜੀ ਸੰਸਥਾ ਜੀ, ਬਿਲਕੁਲ। ਹੂੰ
ਤੇ ਕਮਾਲ ਦੀ ਗੱਲ ਹੈ ਕਿ ਕੰਪਲੈਕਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ।
ਬਿਲਕੁਲ।
ਤੇ ਫਿਰ ਸਭ ਤੋਂ ਵੱਡੀ ਗੱਲ ਮੈਂ ਸੁਣੀ ਆ ਕਿ ਉਸ ਕੁੜੀ ਨੂੰ ਘਰੇ ਘਲਾ ਦਿੱਤਾ ਗਿਆ, ਯਾਨੀ ਘਟਨਾ ਤੇ ਪਰਦਾਪੋਸ਼ੀ ਦਾ ਯਤਨ ਕੀਤਾ ਗਿਆ।
ਹੂੰ ਜੀ।
ਸੁਖਮ ਸਾਹਿਬ, ਇਹ ਸ਼ਰਮਨਾਕ ਗੱਲ ਹੈ।
ਹੂੰ ਬਿਲਕੁਲ। ਸੰਸਥਾਵਾਂ ਨੂੰ ਆਪਦੇ ਫਿਕਰ ਹੁੰਦੇ ਆ ਜੀ, ਇਹ ਸਾਡੀ ਬਦਨਾਮੀ ਨਾ ਹੋਵੇ ਜਾਂ ਇੱਦਾਂ ਨਾ ਹੋਵੇ।
ਨਹੀਂ, ਸੰਸਥਾਵਾਂ ਨੂੰ ਫਿਕਰ ਹੁੰਦੀ ਹੈ ਤੇ ਸਿਕਿਉਰਿਟੀ ਪਹਿਲਾਂ ਤੁਸੀਂ ਟਾਈਟ ਰੱਖੋ ਨਾ।
ਹੂੰ ਬਿਲਕੁਲ। ਹੂੰ
ਜੇ ਤੁਹਾਨੂੰ ਆਪਣੀ ਇੱਜ਼ਤ ਦਾ, ਆਪਣੇ ਰੁਤਬੇ ਦਾ ਇੰਨਾ ਫਿਕਰ ਆ ਤੇ ਤੁਸੀਂ ਬੱਚਿਆਂ ਦੀ ਸਿਕਿਉਰਿਟੀ ਟਾਈਟ ਰੱਖੋ।
ਬਿਲਕੁਲ।
ਹੋਸਟਲ 'ਚ ਰਹਿਣ ਵਾਲੀ ਕੁੜੀ ਆ, ਹੁਣ ਜਿਹੜਾ ਬੱਚਾ ਰਹਿੰਦਾ ਹੀ ਤੁਹਾਡੇ ਕੰਪਲੈਕਸ ਦੇ ਹੋਸਟਲ ਦੇ ਵਿੱਚ ਆ ਸਰ।
ਹੂੰ ਉਹਦੀ ਜ਼ਿੰਮੇਵਾਰੀ ਸਾਰੀ ਤੁਹਾਡੀ ਬਣਦੀ ਹੈ।
ਬਿਲਕੁਲ ਜੀ, ਬਿਲਕੁਲ।
ਹੂੰ
ਮਤਲਬ ਮੇਰੇ ਖਿਆਲ ਦੇ ਨਾਲ ਇਹ ਇਹਨਾਂ ਨੂੰ ਜ਼ਿੰਮੇਵਾਰ ਬਣਨਾ ਚਾਹੀਦਾ ਇਸ ਚੀਜ਼ ਤੇ, ਤੇ ਮਾਫੀ ਇਸ ਗੱਲੋਂ ਵੀ ਮੰਗਣੀ ਚਾਹੀਦੀ ਹੈ ਕਿ ਸਭ ਤੁਸੀਂ ਇਸ ਗੱਲ ਤੇ ਪਰਦਾ ਪਾਉਣ ਦਾ ਯਤਨ ਕੀਤਾ ਹੈ, ਇਨਸਾਫ ਦਿਵਾਉਣ ਦਾ ਯਤਨ ਨਹੀਂ ਕੀਤਾ ਤੁਸੀਂ।
ਜੀ ਜੀ ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ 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 ਬਿਲਕੁਲ। ਮਿੰਟੂ ਜੀ, ਮਿੰਟੂ ਜੀ ਦੋ ਕੁ ਮਿੰਟ ਤੁਹਾਡੇ ਹੋਰ ਲੈਣੇ ਆ, ਫਿਰ ਆਪਾਂ ਲਵਾਂਗੇ ਛੁੱਟੀ।
ਲਓ ਜੀ, ਲਓ ਜੀ।